ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਤਾਜੀ ਸੂਈ ਵੀ ਤੇ ਤਿੰਨ ਗੱਭਣਾ ਵੈੜਾਂ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜਿਲਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਆ, ਅੱਜ ਆਪਾਂ ਚਾਰ ਵੈੜਾਂ ਦਿਖਾਵਾਂਗੇ, ਤਿੰਨ ਗੱਭਣਾ, ਇੱਕ ਤਾਜੀ ਸੂਈ ਵੀ ਹਨਾ।
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਇੱਕ ਤਰ੍ਹਾਂ ਦੀ ਮੱਝ ਹੀ ਦੇਖੀ ਜਾਂਦੇ ਆ।
ਇੱਕ ਤਰ੍ਹਾਂ ਬਾਈ ਮੱਝ ਹੀ ਹੈਗੀ ਤੇ ਦੂਜਾ ਸੂਆ ਸੂਈ ਆ ਹੁਣੀ ਆ, ਮੰਨ ਕੇ ਸਾਲਾ ਵੀਹ ਤੋਂ ਪੱਚੀ ਮਿੰਟ ਹੀ ਹੋਇਆ ਵੜ ਸੂਈ ਨੂੰ।
ਆ ਮੇਰੇ ਬੈਠੇ ਦੀ ਸੂਈ ਆ।
ਮੈਂ ਕਹਣਾ ਹਾਂ ਜੀ, ਤੇ ਆ ਮੈਂ ਬਰਫ ਵਾਂਗੂ ਠੰਡੀ ਆ ਬਾਈ, ਤੇ ਮੈਂ ਚਾਹੇ ਜਿਵੇਂ ਮਰਜੀ ਕੋਈ
ਠੀਕ ਠੀਕ ਹੈ, ਬੱਚਾ ਛੱਡੋ ਨਾ ਛੱਡੋ, ਬਸ ਚੂਲੀ ਮਾਰੋ ਦੁੱਧ ਤੇ ਬਹਿ ਜਾਓ ਥੱਲੇ ਹਨਾ।
ਛੱਡੋ ਚਾਹੇ ਨਾ ਛੱਡੋ। ਹਾਂ
ਤੇ ਤੇ ਚੋਣ ਚਵਾ ਦੀ ਇੱਕ ਨੰਬਰ ਆ ਜਾਵਾਂ।
ਬਾਈ, ਲੈ ਪਤਾ ਨਹੀਂ ਮਾਰ ਕੇ
ਸਵਾਹ ਦੇਖੋ, ਧਾਰਾਂ ਦੇਖੋ ਯਾਰ, ਕਿਆ ਬਾਤ ਆ ਹਨਾ। ਸਾਫ ਸੁਥਰਾ ਸੋਹਣਾ ਚੋਣ ਆ।
ਲੈ ਭਾਈ,
ਸੋ ਵੀਰੇ ਚਵਾਈ ਦੇਖੋ, ਕਿਆ ਬਾਤ ਆ, ਸਾਫ ਸੁਥਰਾ ਸੋਹਣਾ ਚੋਣ ਆ, ਮੋਟਾ ਮੋਟਾ ਜਮਾ, ਕੋਈ ਭੂਰ ਸਾਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ। ਤੇ ਚਵਾਈ ਦੀ ਵੀਰੇ ਪੋਲੀ ਆ ਜਮਾ ਹਨਾ।
ਲੈ ਬਾਈ ਆ ਦੇਖ ਲੈ ਆਪਾਂ
ਤੇ ਇੱਕ ਤਰ੍ਹਾਂ ਦੀ ਮੱਝ ਹੀ ਆ ਜਮਾ।
ਮੱਝ ਹੀ ਆ ਬਾਈ ਇੱਕ ਤਰ੍ਹਾਂ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਮਾਲਕ ਕਹਿੰਦੇ ਪੱਚੀ ਕਿਲੋ ਦੁੱਧ ਪਲੂਣੇ ਦੁੱਧ ਤਾਂ ਵੇ, ਮੰਨ ਕੇ ਸਤਾਈ ਅਠਾਈ ਕਿਲੋ ਦੁੱਧ ਆਰਾਮ ਨਹੀਂ ਦੁੱਧ ਬੈਠ ਦੂਗੀ।
ਆਪਾਂ ਕਹਿੰਦੇ ਪੱਚੀ ਮੰਨ ਕੇ ਲੈ ਜੇ,
ਪੱਚੀ ਪਲੱਸ ਜਿਹੜਾ ਮਰਜ਼ੀ ਮੰਨ ਕੇ ਲੈ ਲੈ ਵੀਰੇ ਬੈਠ ਨੂੰ।
ਤੇ ਨਾਲ ਦੋ ਫੈਟ ਹਨਾ।
ਦਊ ਫੈਂਟ ਵਾਲਾ ਬਾਈ ਦੁੱਧ, ਮੱਝ ਭਰ ਗਈ ਮੈਂ ਦੇਖੀ ਲੈ।
ਠੀਕ ਆ, ਤੇ ਰੇਟ ਇਹਦਾ ਕੀ ਰੱਖਿਆ?
ਰੇਟ ਬਾਈ ਲੈਣ ਦੇਣੀ ਆ ਬਸ
ਕਿੰਨੇ ਦੇ ਹੋਣੇ ਜੀ ਇਹ?
ਬਾ ਬਿਆਸੀ ਹਜ਼ਾਰ ਦੀ ਬੈਠ ਦੇ ਦਾਂਗੇ ਵੀਰੇ ਆਪਾਂ।
ਮਾਨ ਤਾਨ ਮਾੜਾ ਮੋਟਾ।
ਮਾਨ ਤਾਂ ਨਾਲ ਗਏ ਬੰਦੇ ਦਾ ਮਾਨ ਤਾਂ ਆਪਾਂ ਜ਼ਰੂਰ ਕਰ ਦਾਂਗੇ।
ਠੀਕ ਹੈ।
ਹਾਂ
ਸੋ ਵੀਰੋ ਬਿਆਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਰਾਜੀ ਸਮੀ ਪਲੀ ਵੀ ਬੈੜ ਕਾਦੀ ਇੱਕ ਤਰ੍ਹਾਂ ਦੀ ਮੋਟੀ ਮੱਝ ਹੀ ਆ ਜਮਾ, ਤੇ ਨਜ਼ਾਰੇ ਦਊ।
ਮੱਝ ਹੀ ਆ ਬਈ,
ਬੱਚਾ ਦਿੱਤਾ ਨੇ ਮੇਲ ਕਾ ਕੱਲੀ ਜੇਰ ਰਹਿ ਗਈ ਪੈਣ ਵਾਲੀ, ਸੂਈ ਨੂੰ ਮਿੰਟ ਵੀਹ ਪੱਚੀ ਹੋਇਆ। ਧਾਰਾਂ ਆਪਾਂ ਮਾਰ ਕੇ ਦਿਖਾਤੀਆਂ। ਜਿਹੜੇ ਵੀਰ ਕਹਿੰਦੇ ਆ ਮੰਨ ਕੇ ਚੱਲ ਵੀ ਆਪਾਂ,
ਸਾਮੀ ਪਲੀ ਆ ਬਾਈ, ਐ ਨਹੀਂ ਇਹ ਕੋਈ ਲਾਮੀ ਲੱਸੀ ਆ, ਰੇਲ ਗੱਡੀ ਦੇ ਡੱਬੇ ਜਿੰਨੀ ਵੱਡੀ ਆ, ਲੰਮੀ ਹੈਗੀ
ਠੀਕ ਹੈ, ਕਹਿਣ ਦਾ ਭਾਵ ਸਾਲ ਭਰ ਬੰਦੇ ਦੇ ਘਰੇ ਦੁੱਧ ਮੁੱਕਣ ਦੇਣਾ ਹੀ ਨਹੀਂ ਇਹ ਚੀਜ਼ ਨੇ ਹਨਾ।
ਬਾਈ, ਨਹੀਂ ਮੁੱਕਣ ਦਿੰਦੀ ਹੈਗੀ।
ਸੋ ਬਿਆਸੀ ਦੇ ਵਿੱਚੋਂ ਥੋੜਾ ਬਹੁਤਾ ਵੀਰ ਕਹਿੰਦਾ ਮਾਣ ਤਾਣ ਵੀ ਕਰ।
ਕੋਈ ਨੀ ਮਾਨ ਤਾਂ ਕਰ ਦਾਂਗੇ। ਪਹਿਲਾਂ ਦੇਖ ਬਈ ਕਿੱਦਾਂ ਲੀਵੇ ਥਣ ਲੱਗਿਆ ਵੜ ਨੂੰ ਹਨਾ, ਸਾਮੀ ਪਲੀ ਬਥੇਰੀ ਆ ਬਾਈ, ਛੋਟੀ ਮੰਨ ਕੇ ਆਇਆ ਮੱਝ ਵਰਗੀ ਆ ਇੱਕ ਤਰ੍ਹਾਂ ਦੀ
ਠੀਕ ਹੈ, ਤੇ ਵੱਡੀ ਪਲੀ ਪੁਲੀ ਬਹੁਤ ਆ ਹਨਾ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਠੀਕ ਹੈ, ਅੱਜ ਦੇ ਟਾਈਮ 'ਚ ਵੀਹ ਕਿਲੋ ਵਾਲੀ ਮੈਂ ਲੈਨੇ ਆ ਤਾਂ ਰੁਪਈਆ ਚਾਰ ਤੋਂ ਸਾਢੇ ਚਾਰ ਲੱਖ ਚਾਹੀਦਾ ਆਪਣੇ ਕੋਲੇ ਜਾਵਾਂ।
ਬਾਈ। ਚਾਹੀਦਾ ਵੀਰੇ, ਚਾਹੀਦਾ ਜਮੀ ਰਾਮ ਨਾਲ
ਠੀਕ ਹੈ, ਤੇ ਬਾਕੀ ਮੰਨ ਕੇ ਚਲੋ ਕਾਲੇ ਰੰਗ ਦੇ ਵਿੱਚ ਵਹਿੜ ਆ ਗਈ ਜਾਵਾਂ ਤੇ ਮੱਝ ਦਾ ਮੁਕਾਬਲਾ ਕਰੂਗੀ, ਤੇ ਕਿਉਂਕਿ ਐਚ ਐਫ ਨਾਲ ਫੈਂਟ ਦਾ
ਬਾਈ। ਇੱਕ ਤਰ੍ਹਾਂ ਇੱਕ ਪਾਸੇ ਮੱਝ ਲੈ ਲਈ ਚਾਹੇ ਦੋ ਲੈ ਲਈ ਮਈਆਂ, ਉਹਨਾਂ ਦੁੱਧ ਪਾਈ ਜਾਵੇ, ਇੱਕ ਪਾਸੇ ਲੈ ਲੈ ਗਾਂ, ਮੂਹਰੇ ਦੱਸ ਦੀ ਕਿਹੜੀ ਚੀਜ਼ ਆ ਮੂਹਰੇ।
ਠੀਕ ਗਾਂ ਜਾ ਉਰੇ ਹਨਾ ਜਾਵਾਂ। ਠੀਕ ਹੈ,
ਹਾਂ, ਦੋਨਾਂ ਮਈਆਂ ਨੂੰ ਕੱਟ ਕੇ ਮੈਂ ਪਾਸੇ ਮਾਰੂ ਬਾਈ।
ਤੇ ਬਾਕੀ ਥਣ ਥੂਣ ਦੇਖ ਬੜਾ ਸੋਹਣਾ ਕੱਢਿਆ ਹਨਾ।
ਪੂਰੇ ਇੱਕ ਸਾਲ ਦਾ ਐ ਮੰਨ ਕੇ ਚੱਲ ਵੀ ਇਹਦਾ ਦੁੱਧ ਉਹ ਕਰ ਲੇ ਤੇ ਇੱਕ ਪਾਸੇ ਦੋ ਮਈਆਂ ਦਾ ਕਰ ਲੇ ਬਾਈ।
ਠੀਕ ਹੈ, ਤੇ ਗੋਹਾ ਵੀ ਅਟਰ ਕਾ ਕਰਦੇ ਮੱਝਾਂ ਨਾਲ ਦਾ ਜਾਵਾਂ, ਜਾਇਜ਼ ਗੱਲ ਆ।
ਮੈਂ ਕਹਣਾ ਬਾਈ ਮੱਝ ਵਰਗੀ ਹੋਈ ਹੈਗੀ।
ਤੇ ਵੀਰੇ ਦੂਜੇ ਨੰਬਰ ਤੇ ਆਪਾਂ ਡੱਬੀ ਵਹਿੜ ਦੇਖੀ ਆ ਜਿਹੜੀ,
ਇਹ ਬਾਈ ਦੂਜਾ ਸੂਆ ਸੂਈ ਹੈਗੀ ਤੇ ਆ ਸੂੰਦੀ ਹੈਗੀ, ਸੌਰੀ।
ਠੀਕ ਹੈ,
ਤੇ ਅੱਜ ਆ ਮੰਨ ਕੇ ਚੱਲ ਹਫਤਾ ਇੱਕ ਪੈਂਡਿੰਗ ਪਿਆ, ਪੂਰਾ ਇੱਕ ਹਫਤਾ ਬੈਠ ਬਾਕੀ ਪਿਆ ਬਈ।
ਠੀਕ ਹੈ। ਇੱਕ ਹਫਤਾ ਸੂਣ ਚ ਬਾਕੀ ਪਿਆ ਇਹਦਾ। ਠੀਕ ਹੈ, ਠੀਕ ਹੈ,
ਆਮ ਘਰੋਂ ਵੜ ਲਈ ਆਪਾਂ ਨੇ। ਕ- ਵੀਰ ਕਹਿੰਦੇ ਸਰਕਾਰੀ ਦੇ ਸੀਮਨ ਲੱਗਿਆ ਹੋਇਆ ਹੈਗਾ, ਐਵੇਂ ਕਹਿੰਦੇ ਬਈ ਫਲਾਨਾ ਲੱਗਿਆ, ਚਾਲੀ ਚਾਰ ਬੱਤੀ ਲੱਗਿਆ, ਪਾਈਕ ਦਾ ਹੈਮਰ ਲੱਗਿਆ, ਉਹਦਾ ਕੀ ਫਾਇਦਾ ਹੈਗਾ?
ਠੀਕ ਹੈ, ਠੀਕ ਹੈ।
ਆਮ ਘਰੋਂ ਲਈ ਹੈਗੀ। ਉਹ ਕਹਿੰਦੇ ਪੱਚੀ ਤੋਂ ਛੱਬੀ ਕਿਲੋ ਇਸਨੇ ਪਰੂਨ ਦੁੱਧ ਦਾ ਆਮ ਸੇਵਾ ਦੇ ਚੋਇਆ ਬਈ।
ਕਹਿੰਦਾ ਆਪਾਂ ਪੱਚੀ ਕਿਲੋ ਮੰਨ ਕੇ ਲੈ ਜਿਹੜਾ ਮਰਜੀ ਬੰਦਾ।
ਬਾਈ ਇੱਕ ਤੇ ਦੁੱਧ ਬਾਹਰ ਵਧੀਆ ਵੱਧ ਦਊਗੀ, ਕਿਉਂਕਿ ਸਰਦੀ ਦਾ ਮੌਸਮ ਹੈਗਾ, ਕਿਉਂਕਿ ਸਮੀ ਪਲੀ ਵੀ ਹੈਗੀ, ਬਰੀਡ ਕੁਆਲਿਟੀ ਵਾਲੀ ਬੈੜ ਹੈਗੀ।
ਠੀਕ ਹੈ,
ਪਹਿਲਾਂ ਲੇਵੀ ਦੇਖੀ ਬਈ, ਫਿਟਨੈਸ ਕਿੰਨੀ ਹੈਗੀ, ਪਰ ਲੇਵੀ ਫਿਟਨੈਸ
ਠੀਕ ਹੈ। ਵੀ ਦਮ ਰੱਖਦੀ ਹੈ ਵੀ ਪੱਚੀ ਤੋਂ ਪਾਰ ਚੱਲੂਗੀ,
ਬਈ ਤੀਹ ਕਿਲੋ ਦਾ ਤਾਂ ਆਪਾਂ ਨੂੰ ਆਪਦੇ ਮਨ ਨੂੰ ਕਹਿੰਦੇ ਵੀ ਤੀਹ ਕਿਲੋ ਦਾ ਦਮ ਰੱਖਦੀ ਆ, ਸਾਂਭਣ ਵਾਲਾ ਚਾਹੀਦਾ ਬੈੜ ਨੂੰ।
ਵੀ ਸਾਹਮਣੇ ਵਾਲਾ ਚਾਹੀਦਾ ਇਹਨੂੰ।
ਜੇ ਕਿਤੇ ਚਾਰ ਚੂਰ ਵਾਲੇ ਹੱਥ ਲੱਗ ਗਏ ਕਿਤੇ, ਗੱਲ ਵੱਖਰੀ ਹੋਣੀ ਹੈ ਬੈੜ ਦੀ।
ਠੀਕ ਹੈ। ਜਿਵੇਂ ਅੱਜ ਕੱਲ੍ਹ ਤੇ ਫਿਰ ਰੇਟ ਇਹਦਾ ਕੀ ਰੱਖਿਆ ਜੇ ਇਹਨੂੰ ਹੁਣ ਜਾ?
ਰੇਟ ਬਈ ਇਹਦਾ ਲੈਣ ਦੇਣੀ ਹੈ ਵੀਰੇ ਬਾ ਹਾਂ, ਇਹਦਾ ਬਾਨਵੇਂ ਹਜ਼ਾਰ ਦੀ ਬੈੜ ਦੇਣੀ ਹੈਗੀ।
ਸੋ ਬਾਨਵੇਂ ਹਜ਼ਾਰ ਦੀ ਵੈੜ, ਜਿਵੇਂ ਵੀਰ ਕਹਿੰਦੇ ਆਪਾਂ ਪੰਜਾਹ ਹਜ਼ਾਰ ਸੱਠ ਹਜ਼ਾਰ ਵੱਛੀ ਤੇ ਲਾ ਦਾਂਗੇ। ਇਦਾਂ ਦੀ ਵੱਛੀ ਤੇ ਚਾਰ ਪੰਜ ਹਜ਼ਾਰ ਵਾਲਾ ਮਹਿੰਗਾ ਇੰਪੋਰਟਡ ਸੀਮਨ ਰਖਾ ਲਓ, ਬਰੀਡ ਘਰੇ ਤਿਆਰ ਹੋ ਜੀ, ਗਾਂ ਫ੍ਰੀ ਰਹਿ ਜੂ ਤੁਹਾਡੇ ਕੋਲੇ।
ਗਾਂ ਬਾਈ ਹੁਣ ਚਾਹੇ ਐ ਮੰਨ ਕੇ ਚੱਲ ਡੂਢ ਲੱਖ ਦੀ, ਪੌਣੇ ਦੋ ਲੱਖ ਦੀ, ਜਿਹਨੂੰ ਮਰਜ਼ੀ ਫੜਾ ਦੇ।
ਜਾਇਜ਼ ਗੱਲ ਆ। ਤੇ ਸੀਮਨ ਵਧੀਆ ਲੱਗਿਆ, ਸੀਮਨ ਵਧੀਆ ਚੰਗਾ ਲੱਗਿਆ ਵਾ।
ਹਾਂ, ਕੋਈ ਐ ਦੰਦਾਂ ਦੇ ਛੇ ਦੰਦ ਹੈ ਇਹਦੇ ਨਾਲ। ਹਾਂ, ਉਹਨਾਂ ਨੇ ਸਰਕਾਰੀ ਸੀਮਨ ਲਵਾਇਆ ਇਸ ਨੇ।
ਠੀਕ ਹੈ।
ਹਾਂ,
ਸੋ ਸਰਕਾਰੀ ਲੱਗਿਆ ਵਾ ਸੀਮਨ ਇਹਦੇ ਬਾਨਵੇਂ ਹਜ਼ਾਰ ਦੇ ਵਿੱਚ। ਚੰਗੀ ਸੇਵਾ ਕਰੋਗੇ ਸਤਾਈ ਅਠਾਈ ਨਹੀਂ ਪੱਚੀ ਕਿਲੋ ਦਾ ਕੱਖ ਪਾ ਕੇ ਤੇ ਮੁੱਠੀ ਚਾਰ ਦੀ ਪਾ ਕੇ ਚੋਲੋਗੇ ਇਹਦੇ ਥੱਲੇ, ਕਿਉਂਕਿ ਲੇਵਾ ਬੜਾ ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ। ਇੱਕ ਚੀਜ਼ ਆਪਾਂ ਹੋਰ ਦੱਸਦੇ, ਬੈੜ ਗੱਭਣ ਆ ਗਈ ਇਹ, ਤੇ ਜਿਹੜਾ ਆਪਾਂ ਗੱਭਣ ਪਸ਼ੂ ਲੈਂਦੇ ਹੈਗੇ, ਇਹ ਮੰਨ ਕੇ ਚੱਲੋ ਵੀਹ ਦਿਨ ਸੂਣ ਤੱਕ ਬੱਕਰੀ ਵਿਕਰੀ 'ਚ ਨਜ਼ਾਰਾ ਦੇ ਦਿੰਦਾ ਜਮਾਂ। ਜਿਹੜੇ ਬੰਦੇ ਨੇ ਚਾਹੁੰਦੇ ਵੀ ਆਪਾਂ ਵਪਾਰ ਕਰਨਾ, ਦੋ ਪੈਸੇ ਦਊਗੀ, ਕਿਉਂਕਿ ਰੇਟ ਜੈਨੂੰ ਆਣਾ ਜਮਾਂ, ਵਪਾਰ ਦਾ ਕੰਮ ਆ ਵੀਰਾਂ ਦਾ। ਤੇ ਕਹਿੰਦੇ ਦੋ ਚਾਰ ਹਜ਼ਾਰ ਦਾ ਆਪਾਂ ਮਾਰਜਨ ਰੱਖ ਕੇ ਪਸ਼ੂ ਵੇਚ ਦੇਣਾ। ਤੇ ਬਾਕੀ ਲੇਵਲ ਲੂਵਾ ਦੇਖੋ ਨੇੜੇ ਤੋਂ ਸਾਫ ਸੁਥਰਾ, ਨਾੜਾ ਨੂੜਾ ਨਾਲ ਕਿਆ ਬਾਤ ਆ, ਗੁੰਦੀ ਪਈ ਆ ਜਮਾਂ ਚਾਰੇ ਪਾਸਿਓਂ। ਤੇ ਵੀਰੇ ਬਾਨਵੇਂ ਹਜ਼ਾਰ ਚ ਮਾੜਾ ਮੋਟਾ ਮਾਣ ਹੋਊਗਾ ਇਹਦਾ,
ਕਰ ਦਾਂਗੇ ਵੀਰੇ। ਆਏ ਕਿ ਮੈਂ ਮੰਨ ਕੇ ਚੱਲ ਵੀ ਬੰਦਾ ਲੈਣ ਦੇ ਮੂਡ ਦੇ ਵਿੱਚ ਆ ਗਿਆ, ਆਪਾਂ ਦੇ ਕੇ ਮੋੜਾਂਗੇ ਪਰ ਖਾਲੀ ਨਹੀਂ ਮੋੜਦੇ ਬੰਦੇ ਨੂੰ, ਠੀਕ ਹੈ ਨਾ ਗੱਲ?
ਜਾਣ ਦਿੰਦੇ ਨਹੀਂ, ਜਾਇਜ਼ ਗੱਲ ਆ ਜਮਾਂ। ਤੇ ਬਾਕੀ ਚਾਰੂ ਚੂਰੂ ਦੇਖ,
ਜੇ ਉਹ ਪਾਣੀ 'ਚ ਡਾਂਗਾ ਮਾਰਨੀ ਉਹ ਗੱਲ ਵੱਖਰੀ ਹੈ ਫਿਰ ਤਾਂ।
ਬੈਠ ਚਾਰੂ ਬਹੁਤ ਠੀਕ ਹੈ।
ਉਹ ਵੀਰ ਆਈ ਨਹੀਂ ਹੋਣੀ। ਐ ਮੰਨ ਕੇ ਚੱਲ ਵੀ ਪਰ ਰੁਪਏ ਸੱਤਰ ਹਜ਼ਾਰ ਰੁਪਏ ਮੁੱਲ ਕੀਤਾ, ਰੁਪਏ ਛਿਆਹਠ ਹਜ਼ਾਰ ਰੁਪਏ ਕੱਢ ਕੇ ਫੜਾਤਾ, ਆਪਾਂ ਉਹਦੀ ਫੜ ਲਾ।
ਆ ਮੇਰੇ ਖੜੇ ਛਿਆਹਠ ਹਜ਼ਾਰ ਮੈਂ ਹੀ ਗਣਿਆ।
ਤੇਰੀ ਗੱਲ ਹੋਈ ਤਾਂ ਗੱਲ ਆਪ ਆਪਾਂ ਦੇਣ ਵਾਲੇ ਦੇ ਮੂਡ 'ਚ ਹੋਵੇ, ਆਪਾਂ ਉਹਦੀ ਫੜਾ ਦੇਣੀ ਹੈ।
ਠੀਕ ਹੈ। ਤੇ ਚਾਰੂ ਫੁੱਲ ਆ ਹਨਾ, ਦੰਦੀਆਂ ਵੜਦੀਆਂ।
ਮੈਂ ਕਹਣਾ ਬਈ ਖਾਣ ਪੀਣ ਤੋਂ ਖੁਦ ਹੀ ਨੇ ਬੜਾ।
ਠੀਕ ਹੈ।
ਹਾਂਜੀ ਬਾਈ, ਤੀਜੇ ਦੇ ਸਾਹੀਵਾਲ ਦਾ ਕਰਾਸ ਹੈਗੀ, ਠੰਡੀ ਮਿੱਠੀ ਹੈਗੀ, ਬਥੇਰੀ ਹੈ ਬੈੜ।
ਤੀਜੇ ਨੰਬਰ ਤੇ ਆ ਗਈ ਬੈੜ। ਠੀਕ ਹੈ, ਕਿਆ ਬਾਤ ਆ ਜਮਾ ਹਨਾ।
ਹੂੰ
ਸੋ ਵੀਰੋ ਸਾਹੀਵਾਲ ਦਾ ਆ ਗਈ।
ਕਰਾਸ ਵੀਰੇ।
ਸੋ ਵੀਰੋ ਤੀਜੇ ਨੰਬਰ ਤੇ ਆਪਾਂ ਦਿਖਾ ਜਨਾ ਤੁਹਾਨੂੰ ਸਾਹੀਵਾਲ ਦੇ ਹਲਕਾ ਜਿਹਾ ਕ੍ਰਾਸ ਪਾਣ ਦੇ ਵਿੱਚ ਬੈੜ। ਇਹ ਬਾਈ ਜੀ ਸੂਆ ਸੂਰੀ ਹੈ ਦੂਜਾ ਹਨਾ, ਕਹਿ ਦਿਨ ਲੈਂਦੀ ਆ ਇਹ?
ਦੂਜਾ ਵੀਰੇ, ਦੂਜਾ ਬਾਈ। ਇਹ ਇਹ ਦਿਨ ਬਾਈ ਐ ਮੰਨ ਕੇ ਚੱਲ ਭੈਣ ਹੈ, ਇੱਕ ਹਫ਼ਤਾ ਪੈਂਡਿੰਗ ਪਿਆ ਹੈਗਾ, ਹਫ਼ਤਾ ਬਾਕੀ ਪਿਆ ਬਾਈ।
ਹਫਤਾ ਬਾਕੀ ਪਿਆ ਹਜੇ।
ਥਾਂ ਥੋਂ ਅਸਲ ਨਾੜਾ ਨੂੜਾ ਬੈਠ ਦੀਆਂ ਗੱਲ ਵੱਖਰੀ ਹੈ, ਜਦੋਂ ਧਰਿਆ ਬੱਚਾ ਉਹਦੇ ਨਾਲ ਗੱਲ ਵੱਖਰੀ ਹੋਣੀ ਹੈ।
ਜਿਵੇਂ ਆਪਾਂ ਉਹਦੇ ਵੀਡੀਓ ਪਾਈ ਸੀ ਉੱਥੇ ਹਨਾ, ਕੋਨੇ 'ਚ ਬੈੜ ਖੜੀ ਸੀ।
ਹਾਂ, ਉਹ ਵੀ ਵੀਰੇ ਬੈਠਦੇ ਮੰਨਣਾ ਇਹਨੇ।
ਠੀਕ ਹੈ।
ਹਾਂ
ਉਹਦੇ ਫਿਰ ਵੀਰ ਕਹਿੰਦੇ ਚੱਕ ਲਓ ਚੱਕ ਲਓ ਬਾਈ, ਮੈਨੂੰ ਦੇ ਦੇ ਮੈਨੂੰ ਦੇ ਦੇ ਹਨਾ।
ਹਾਂ ਬਾਈ।
ਫਿਰ ਉਦੋਂ ਪੰਜ ਚਾਰ ਹਜ਼ਾਰ ਫਿਰ ਕਲਟੀ ਵੀ ਹੋ ਜਾਂਦੀ ਹੈ।
ਬਾਈ ਵੇਚ ਜਾਂਦੀ ਹੈਗੀ ਕਈ ਵਾਰ। ਵੀਰ ਕਹਿੰਦਾ ਬਾਈ ਸਾਈ ਪਾ ਦੇ ਯਾਰ, ਬਿਆਨਾ ਮੋੜ ਦੇ ਉਹਨਾਂ ਦਾ।
ਹਾਂ
ਕਈ ਵਾਰ ਐਂ ਵੀ ਹੋ ਜਾਂਦਾਗਾ। ਵਿੱਚ ਵੀਰ ਪਲਾਸ ਹੋਟੇ ਵਾਲੇ ਵੀ ਹੁੰਦੇ, ਲਿਆਏ ਵਾਲੇ ਹੁੰਦੇ, ਲਿਆ ਜਾਂ ਸਕਰੀਨ ਵੀ ਕੱਢ ਲੈਂਦੇ ਨੇ ਵੀ ਬਾਈ ਯਾਰ ਵੀ ਸਾਡਾ ਮਨ ਰੱਖ ਦੇ, ਠੀਕ ਹੈ ਨਾ ਗੱਲ?
ਠੀਕ ਹੈ। ਉਹ ਚੀਜ਼ ਆਹੀ ਹੁੰਦੀ ਆ।
ਮਨ ਵੀ ਰੱਖ ਦਿੰਦੇ ਹੈਗੇ।
ਹਾਂ,
ਫਿਰ ਘਰੇ ਆ ਕੇ ਕਹਿੰਦੇ ਬਈ ਸਾਡੇ ਫਿੱਟ ਨਹੀਂ ਜੀ।
ਠੀਕ ਹੈ, ਉਹ ਗੱਲ ਤਾਂ ਹੁੰਦੀ ਹੈ ਗੱਲ ਹਨਾ
ਉਹ ਗੱਲ ਆਪਾਂ ਪਹਿਲੀ ਵਾਲੇ ਨੂੰ ਕਹਿੰਦੇ ਵੀਰ ਬਣ ਕੇ ਲਿਆਏ ਕੱਢਣੀ ਹੁੰਦੀ, ਸੋਚ ਸਮਝ ਕੇ ਕੱਢਿਆ ਕਰੋ। ਜੇ ਜੇਬ 'ਚ ਪੈਸੇ ਹੁੰਦੇ ਤਾਂ ਆਇਆ ਕਰੋ, ਨਹੀਂ ਆਇਆ ਨਾ ਕਰੋ। ਠੀਕ ਹੈ ਨਾ ਗੱਲ?
ਜੈ, ਪਰ ਅੱਜ ਜੇ ਬੰਦਾ ਲਊ ਪੰਜ ਸੱਤ ਹਜ਼ਾਰ ਦਾ ਫਰਕ ਪਊਗਾ।
ਬਈ ਪੂਰੇ ਹੀ ਪਊਗਾ।
ਠੀਕ ਹੈ, ਰੇਟ ਇਹਦਾ
ਰੇਟ ਲੈਣ ਦੇ ਨੇ ਬਹੱਤਰ ਹਜ਼ਾਰ ਦੀ ਵੜ ਦੇ ਦਾਂਗੇ।
ਸੋ ਬਹੱਤਰ ਹਜ਼ਾਰ ਦੀ ਬੈੜ, ਦੁੱਧ ਦੀ ਐਵਰੇਜ ਆ।
ਦੁੱਧ ਬਈ ਐ ਮੰਨ ਕੇ ਜਦੋਂ ਬਾਈ ਕਿਲੋ ਆਰਾਮ ਨਾਲ ਦੇ ਦੂ ਬੈੜਾ, ਜਿਹੜਾ ਮਰਜ਼ੀ ਪਰਚੇਜ ਕਰ ਲੈ ਵੀਰੇ।
ਠੀਕ ਆ, ਵੀਹ ਮੰਨ ਕੇ ਜਿਹੜਾ ਮਰਜ਼ੀ ਲੈ ਜੇ, ਤੇ ਬਾਕੀ ਦੇਣਾ ਇਹਨੇ ਫੈਟ ਵਾਲਾ ਹੀ ਹਨਾ।
ਫੈਟ ਵਾਲਾ ਦੁੱਧ ਦੂ ਬੈੜਾ।
ਇੱਕ ਤਾਂ ਹੈ ਸਾਹੀਵਾਲ ਤੇ ਬਾਕੀ ਹਲਕਾ ਜਿਹਾ ਕ੍ਰਾਸ ਆ ਵਿੱਚ ਇਹਦੇ। ਇਹ ਸਾਹੀਵਾਲ ਦੇ ਨਾਲ ਵੀ ਮੰਨ ਕੇ ਚਲੋ ਇੱਕ ਅੱਧਾ ਪੁਆਇੰਟ ਫੈਟ ਦੇ ਵਿੱਚ ਅੱਗੇ ਰਹੂਗੀ। ਤੇ ਚੌਥੇ ਨੰਬਰ ਤੇ ਆਪਾਂ ਦੇਖੀਏ ਨਾ ਜਰਸੀ ਵੀਰੇ।
ਇਹ ਦੂਜਾ ਸੂਆ ਹੁੰਦੀ ਆ ਬਾਈ, ਇਹ ਪੰਦਰਾਂ ਨੇ ਪੈਂਡਿੰਗ ਪੈਣੇ ਬੈਠਦੇ ਇਹਦੇ।
ਠੀਕ ਹੈ, ਪੰਦਰਾਂ ਦਿਨ ਬਾਕੀ, ਦੂਜਾ ਸੂਆ।
ਇਹ ਆਏ ਆਪਾਂ ਦਿਖਾਉਣੀ ਨਹੀਂ, ਵੈਸੇ ਦਿਖਾਤੀ। ਵੀਰਾਂ ਦੇ ਬੜੇ ਫੋਨ ਆਉਂਦੇ ਨੇ ਕਈ ਵਾਰ, ਆਲਗਾ ਬਈ ਕੱਚੀ ਵੀ ਲੈ ਲਾਂਗੇ ਵੀ, ਕਈ ਵਾਰ ਸਾਹਮਣੇ ਵਾਲਾ ਹੁੰਦਾਗਾ।
ਠੀਕ ਹੈ, ਕੀ ਐਵਰੇਜ ਰਹੂ ਇਹਦੀ?
ਇਹ ਪੰਦਰਾਂ ਦੁੱਧ ਬਈ ਮੰਨ ਕੇ ਸਤਾਈ ਅਠਾਈ ਕਿਲੋ ਆਰਾਮ ਨਾਲ ਦੁੱਧ ਦਊਗੀ।
ਕੱਚੀ ਆ ਚੱਲ ਹਲੇ ਹਨਾ।
ਇਹ ਕੱਚੀ ਹੈ ਵੀਰੇ, ਇਹ ਨਜ਼ਰ ਤੇ ਨਹੀਂ ਆਉਂਦੀ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਬੈਠ ਦੀ, ਚੰਗੀ ਕੱਦ ਕਾਠ ਵਾਲੀ ਜਿੰਦ ਜਾਨ ਵਾਲੀ ਜਰਸੀ ਵੱਛੀ, ਦੂਜਾ ਸੂਆ ਸੂੰਦੀ ਆ ਤੇ ਰਾਜੀ ਸਮੀ ਬੜੀ, ਕੱਦ ਕੁੱਦ ਬਹੁਤ ਆ। ਪੰਦਰਾਂ ਦਿਨ ਸੂਣ ਚ ਬਾਕੀ ਆ, ਪੱਚੀ ਛੱਬੀ ਕਿਲੋ ਦਸ ਦਾ ਵੀਰ ਦੁੱਧ ਪਾ ਦੂ ਦੂਜੇ ਸੂਏ। ਤੇ ਜਿੰਦ ਜਾਨ ਬਰੀਡ ਕੁਆਲਿਟੀ ਪੂਰੀ ਫੁੱਲ ਆ, ਨਾੜਾ ਨੂੜਾ ਹਵਾਨੇ ਤੇ ਸੋਹਣੇ ਚੰਗੇ ਦਿਖਾਈ ਦਿੰਦੀ ਆ। ਤੇ ਇਹਦਾ ਭਾਵ ਯਾਰ ਫਿਰ ਫੋਨ ਤੇ?
ਨਹੀਂ ਵੀਰੇ, ਇੱਕ ਲੱਖ ਤੇ ਦਸ ਹਜ਼ਾਰ ਦੀ ਦੇਣੀ ਵੀ ਹੈ ਬੈੜਾ।
ਠੀਕ ਹੈ, ਕੱਚੀ ਵਾਲੇ ਹਨਾ।
ਇਹ ਕੱਚੀ ਆ ਬਈ।
ਠੀਕ ਹੈ, ਇੱਕ ਦਸ ਦੀ ਕੱਚੀ ਹੈ ਵੈੜ ਹਜੇ, ਤੇ ਜਿੰਦ ਜਾਨ ਕੁਆਲਿਟੀ ਕੁਆਲਿਟੀ ਬਹੁਤ ਆ। ਸੋ ਚਾਰ ਬੜਾ ਦਿਖਾ ਦਿਆ ਆਪਾਂ। ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਪਿੰਡ ਹੰਡਿਆਇਆ, ਜਿਲਾ ਬਰਨਾਲਾ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।